ਫਰਾਰ ਐਮਐਲਏ ਪਠਾਣਮਾਜਰਾ ਦੇ ਮਸਲੇ ਦੇ ਵਿੱਚ ਨਵਾਂ ਮੋੜ ਆ ਗਿਆ। ਨਵਾਂ ਮੋੜ ਸੁਣ ਕੇ ਬੜੇ ਤੁਸੀਂ ਹੈਰਾਨ ਹੋਵੋਗੇ। ਹੈਰਾਨ ਕਿਉਂ ਹੋਵੋਗੇ ਔਰ ਨਵਾਂ ਮੋੜ ਕੀ ਆਇਆ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਔਰ ਉਸ ਤੋਂ ਵੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਲਗਾਤਾਰ ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਇਲਜ਼ਾਮ ਲਾ ਰਹੀ ਹੈ ਕਿ ਸਾਨੂੰ ਹੜ੍ਹਾਂ ਦੀ ਮਾਰ ਹੇਠ ਇੱਕ ਕੋਈ ਪੈਕੇਜ ਨਹੀਂ ਦਿੱਤਾ ਗਿਆ, ਸਾਨੂੰ ਵੱਡਾ ਪੈਕੇਜ ਚਾਹੀਦਾ ਸੀ, ਸਾਡੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਸਾਡੇ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਪਰ ਅਸਲੀਅਤ ਗੱਲ ਇਹ ਹੈ ਕਿ ਹਾਲੇ ਤੱਕ ਵੀ ਉਹ ਨੁਕਸਾਨ ਦਾ ਜਿਹੜੀ ਪੂਰੀ ਰਿਪੋਰਟ ਦੇਣੀ ਸੀ, ਜਿਹੜਾ ਮੈਮੋਰੰਡਮ ਦੇਣਾ ਸੀ ਕਿ ਸਾਨੂੰ ਇੰਨਾ ਪੈਕੇਜ ਜਿਹੜਾ ਉਹ ਚਾਹੀਦਾ, ਉਹ ਹਾਲੇ ਤੱਕ ਵੀ ਪੰਜਾਬ ਸਰਕਾਰ ਨੇ ਫਾਈਨਲ ਨਹੀਂ ਕੀਤਾ, ਕੇਂਦਰ ਸਰਕਾਰ ਨੂੰ ਦਿੱਤਾ ਨਹੀਂ ਗਿਆ। ਕਿਉਂ ਨਹੀਂ ਦਿੱਤਾ ਗਿਆ? ਔਰ ਇਸ ਦੇ ਵਿੱਚ ਇੱਕ ਹੋਰ ਵੱਡੀ ਪੋਲ ਖੁੱਲੀ ਹੈ ਕਿ ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਉਹ ਕਰਾਂਗੇ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵਾਸਤੇ ਬਹੁਤ ਵੱਡਾ ਝਟਕਾ ਹੈ। ਕਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਯੂ ਟਰਨ ਲੈਣਾ ਪਊ, ਕਿਸ ਮਸਲੇ ਤੇ, ਇਸ ਤੇ ਵੀ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅੰਦਰੋਂ ਅੰਦਰੀ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਹੋਇਆ ਕਿਵੇਂ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਬਹੁਤ ਅਹਿਮ ਖਬਰ ਹੈ ਇਹ ਵੀ ਜੀ ਤੇ ਅਸੀਂ ਗੱਲਬਾਤ ਕਰਨੀ ਹੈ। ਪਰ ਸਭ ਤੋਂ ਪਹਿਲਾਂ ਗੱਲਬਾਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਹੜ੍ਹਾਂ ਦੀ ਮਾਰ ਹੇਠ ਪੰਜਾਬ ਬੁਰੀ ਤਰ੍ਹਾਂ ਦੇ ਨਾਲ ਆਇਆ। ਬੁਰੀ ਤਰ੍ਹਾਂ ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਲੋਕਾਂ ਦੇ ਘਰ, ਪੰਜਾਬ ਦੇ ਲੋਕਾਂ ਦਾ ਕਾਰੋਬਾਰ, ਪੰਜਾਬ ਦੇ ਕਿਸਾਨਾਂ ਦੀ ਫਸਲ ਔਰ ਹਰ ਵਰਗ ਦਾ ਬੁਰੀ ਤਰ੍ਹਾਂ ਜਿਹੜਾ ਉਹ ਨੁਕਸਾਨ ਇਸ ਹੜ੍ਹਾਂ ਦੀ ਮਾਰ ਦੇ ਦੌਰਾਨ ਆਇਆ। ਔਰ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਹਰ ਤਰੀਕੇ ਕਿਸਾਨਾਂ ਦੇ ਨਾਲ ਆ, ਪਰ ਪੈਸੇ ਇਕੱਠੇ ਪੰਚਾਇਤਾਂ ਤੋਂ ਕੀਤੇ ਜਾ ਰਹੇ ਆ, ਪੈਸੇ ਇਕੱਠੇ ਲੋਕਾਂ ਤੋਂ ਕੀਤੇ ਜਾ ਰਹੇ ਆ, ਔਰ ਉਹ ਵੀ ਮੁੱਖ ਮੰਤਰੀ ਰਿਲੀਫ ਫੰਡ ਤੋਂ ਇਲਾਵਾ ਹੋਰ ਅਕਾਊਂਟ ਦੇ ਵਿੱਚ। ਔਰ ਕੇਂਦਰ ਸਰਕਾਰ ਨੂੰ ਲਗਾਤਾਰ ਪੰਜਾਬ ਸਰਕਾਰ ਇਹ ਗੱਲ ਕਹਿ ਕੇ ਘੇਰ ਰਹੀ ਹੈ ਕਿ ਪੰਜਾਬ ਇੰਨੀ ਵੱਡੀ ਮੁਸੀਬਤ ਦੇ ਵਿੱਚ ਆ ਔਰ ਕੇਂਦਰ ਸਰਕਾਰ ਪੰਜਾਬ ਦੀ ਜਿਹੜੀ ਆ ਉਹ ਮਦਦ ਨਹੀਂ ਕਰ ਰਹੀ। ਹੁਣ ਮਦਦ ਇੱਥੇ ਜਿਹੜੀ ਗੱਲ ਇਹਨਾਂ ਦੇ ਵੱਲੋਂ ਕਹੀ ਗਈ ਹੈ ਕਿ ਮਦਦ ਨਹੀਂ ਕਰ ਰਹੀ, ਔਰ ਦੂਜੇ ਪਾਸੇ ਜਦੋਂ ਅਮਿਤ ਸ਼ਾਹ ਦੇ ਨਾਲ ਗੱਲਬਾਤ ਕਰਕੇ ਆਏ, ਮੁਲਾਕਾਤ ਕਰਕੇ ਆਏ ਮੁੱਖ ਮੰਤਰੀ Bhagwant Maan, ਉਦੋਂ ਉਹ ਇਹ ਗੱਲ ਸਾਹਮਣੇ ਆਈ ਕਿ ਹਾਲੇ ਤੱਕ ਪੰਜਾਬ ਸਰਕਾਰ ਨੇ ਤਾਂ ਪੰਜਾਬ ਦੇ ਵਿੱਚ ਹੋਏ ਨੁਕਸਾਨ ਦੀ ਰਿਪੋਰਟ ਹੀ ਜਿਹੜੀ ਆ ਉਹ ਕੇਂਦਰ ਨੂੰ ਸੌਂਪੀ ਨਹੀਂ ਗਈ। ਤਾਂ ਇਹ ਵੀ ਗੱਲ ਜਿਹੜੀ ਸਾਹਮਣੇ ਆਈ, ਜਿਸ ਤੋਂ ਬਾਅਦ ਥੂ ਥੂ ਪੰਜਾਬ ਸਰਕਾਰ ਦੀ ਹੋਈ ਸੀ। ਪਰ ਇੰਨੇ ਦਿਨ ਹੋ ਗਏ ਮੁਲਾਕਾਤ ਕੀਤੀ ਨੂੰ ਵੀ, ਇੰਨੇ ਦਿਨ ਹੋ ਗਏ ਪਾਣੀ ਉਤਰੇ ਨੂੰ ਵੀ, ਹਾਲੇ ਤੱਕ ਵੀ ਰਿਪੋਰਟ ਜਿਹੜਾ ਮੈਮੋਰੰਡਮ ਨੁਕਸਾਨ ਹੋਏ ਦਾ ਉਹ ਬਣਾ ਨਹੀਂ ਸਕੀ ਪੰਜਾਬ ਸਰਕਾਰ। ਹੁਣ ਹਲੇ ਅੱਜ ਫੇਰ ਇੱਕ ਮੀਟਿੰਗ ਹੈ, ਕਹਿੰਦੇ ਕਿ ਨੁਕਸਾਨ ਜਿਹੜਾ ਉਹ ਮਤਲਬ ਵਾਚਿਆ ਨਹੀਂ ਗਿਆ ਹਲੇ ਵੀ, ਹਲੇ ਪੂਰੇ ਤਰੀਕੇ ਦੇ ਨਾਲ ਉਹ ਮੈਮੋਰੰਡਮ ਜਿਹੜਾ ਉਹ ਬਣਾਇਆ ਨਹੀਂ ਗਿਆ। ਤੇ ਇੱਕ ਪਾਸੇ ਮੁੱਖ ਮੰਤਰੀ ਇਹ ਗੱਲ ਕਹਿ ਚੁੱਕਿਆ ਕਿ ਗਿਆਰਾਂ ਅਕਤੂਬਰ ਤੋਂ ਜਿਹੜੀ ਇਹ ਰਾਹਤ ਫੰਡਾਂ ਦੀ ਜਿਹੜੀ ਵੰਡ ਕਰਨੀ ਆ, ਲੋਕਾਂ ਨੂੰ ਦੇਣੇ ਆ, ਉਹਨਾਂ ਦੀ ਸ਼ੁਰੂਆਤ ਜਿਹੜੀ ਆ ਕਰ ਲਈ ਜਾਵੇ। ਪਰ ਦੂਜੇ ਪਾਸੇ ਹਲੇ ਪੈਕੇਜ ਲੈਣ ਦੇ ਵਾਸਤੇ ਮੈਮੋਰੰਡਮ ਤੱਕ ਵੀ ਜਿਹੜਾ ਉਹ ਦਿੱਤਾ ਨਹੀਂ ਗਿਆ। ਜਦੋਂ ਤੱਕ ਹਲੇ ਮੈਮੋਰੰਡਮ ਤੱਕ ਹੀ ਜਿਹੜਾ ਉਹ ਦਿੱਤਾ ਨਹੀਂ ਗਿਆ, ਤੁਸੀਂ ਆਪਣੀ ਮੰਗ ਹੀ ਉੱਥੇ ਰੱਖੀ ਨਹੀਂ, ਫਿਰ ਹਲੇ ਜਦੋਂ ਤੁਸੀਂ ਪਹਿਲਾਂ ਮੰਗ ਰੱਖੋਗੇ, ਫਿਰ ਉਹ ਵਿਚਾਰ ਕਰਨਗੇ, ਫਿਰ ਉਹ ਕਦੋਂ ਦੇਣਗੇ? ਤੇ ਗਿਆਰਾਂ ਅਕਤੂਬਰ ਤੇ ਕੱਲ੍ਹ ਨੂੰ ਆਈ ਖੜੀ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇਹਦੇ ਤੇ ਪੰਜਾਬ ਸਰਕਾਰ ਕੋਈ ਸੀਰੀਅਸ ਲੱਗ ਰਹੀ ਹੈ। ਔਰ ਇੱਕ ਗੱਲ ਹੋਰ ਹੈ, ਕਹਿੰਦੇ ਕਿ ਜਿੰਨਾ ਖਦਸ਼ਾ ਇਹਨਾਂ ਨੇ ਦੱਸਿਆ ਸੀ ਵੀਹ ਹਜ਼ਾਰ ਕਰੋੜ ਦਾ ਕਿ ਸਾਡਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਤੇ ਸਾਨੂੰ ਤੁਸੀਂ ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਦਿਓ, ਤੇ ਉਸ ਤੋਂ ਘੱਟ ਜਦੋਂ ਪੰਜਾਬ ਦੇ ਵਿੱਚ ਜਿਹੜੇ ਆਏ ਸੀਗੇ ਪ੍ਰਧਾਨ ਮੰਤਰੀ Narendra Modi ਜੀ, ਉਹਨਾਂ ਨੂੰ ਪੰਜਾਬ ਦੇ ਜਿਹੜੇ ਮੁੱਖ ਸਕੱਤਰ ਜਿਹੜੇ ਸੀਗੇ ਉਹਨਾਂ ਨੇ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦੀ ਜਿਹੜੀ ਉਹ ਡਿਮਾਂਡ ਜਿਹੜੀ ਉਹ ਦੱਸੀ ਸੀਗੀ ਔਰ ਨੁਕਸਾਨ ਦਾ ਅਨੁਮਾਨ ਜਿਹੜਾ ਉਹਨਾਂ ਨੇ ਦੱਸਿਆ ਸੀਗਾ ਕਿ ਸਾਡੀ ਜਿਹੜੀ ਪੇਸ਼ਕਾਰੀ ਹੈ ਉਹਦੇ ਉਹਦੇ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦਾ ਨੁਕਸਾਨ ਹੋਇਆ। ਹੁਣ ਜਿਹੜੀ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਵੀਹ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਨੇ ਮੰਗਿਆ, ਵੀਹ ਹਜ਼ਾਰ ਕਰੋੜ ਰੁਪਈਆ ਤਾਂ ਮੈਮੋਰੰਡਮ ਦੇ ਵਿੱਚ ਨੁਕਸਾਨ ਦੇ ਤੌਰ ਤੇ ਜਿਹੜਾ ਉਹ ਦਿਖਾਇਆ ਹੀ ਨਹੀਂ ਜਾ ਸਕਿਆ ਹਲੇ। ਜਿਹੜਾ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਦੀ ਇਹਨਾਂ ਨੇ ਪੇਸ਼ਕਾਰੀ ਵੀ ਕੀਤੀ ਆ, ਮੰਗਿਆ ਕੇਂਦਰ ਤੋਂ, ਉਹ ਵੀ ਮੈਮੋਰੰਡਮ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਈਏ ਦਾ ਵੀ ਨੁਕਸਾਨ ਹਲੇ ਤੱਕ ਦਿਖਾਇਆ ਨਹੀਂ ਜਾ ਰਿਹਾ। ਸ਼ਾਇਦ ਇਸੇ ਕਰਕੇ ਹੀ ਇਹਨਾਂ ਦੇ ਕੋਲੋਂ ਜਿਹੜਾ ਉਹ ਮੈਮੋਰੰਡਮ ਤਿਆਰ ਨਹੀਂ ਹੋਇਆ। ਵੀਹ ਹਜ਼ਾਰ ਇਹਨਾਂ ਨੇ ਘਰੇ ਬਹਿ ਕੇ ਅਨੁਮਾਨ ਲਾ ਲਿਆ ਕਿ ਵੀਹ ਹਜ਼ਾਰ ਕਰੋੜ ਰੁਪਈਆ ਸਾਨੂੰ ਦੇ ਦਿਓ ਭਾਈ, ਸਾਡਾ ਨੁਕਸਾਨ ਹੋ ਗਿਆ। ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਈਆ ਪੰਜਾਬ ਦੇ ਮੁੱਖ ਸਕੱਤਰ ਦੱਸਦੇ ਆ ਕਿ ਸਾਡਾ ਨੁਕਸਾਨ ਹੋਇਆ, ਪ੍ਰਧਾਨ ਮੰਤਰੀ ਨੂੰ ਕਿ ਇੰਨਾ ਸਾਨੂੰ ਪੈਸਾ ਚਾਹੀਦਾ। ਪਰ ਹੁਣ ਜਦੋਂ ਉਹਨਾਂ ਨੇ ਕਿਹਾ ਕਿ ਸਾਨੂੰ ਸਾਰੀ ਰਿਪੋਰਟ ਬਣਾ ਕੇ ਭੇਜੋ, ਸਾਨੂੰ ਮੈਮੋਰੰਡਮ ਬਣਾ ਕੇ ਭੇਜੋ, ਪਰ ਮੈਮੋਰੰਡਮ ਦੇ ਵਿੱਚ ਵੀਹ ਹਜ਼ਾਰ ਕਰੋੜ ਛੱਡੋ, ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਦਾ ਵੀ ਨੁਕਸਾਨ ਜਿਹੜਾ ਇਹਨਾਂ ਦੇ ਕੋਲੋਂ ਪੂਰਾ ਨਹੀਂ ਹੋ ਸਕਿਆ ਹਾਲੇ ਤੱਕ। ਇਹ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਪੰਚਾਇਤ ਵਿਭਾਗ ਨੇ ਸਭ ਤੋਂ ਜ਼ਿਆਦਾ ਅਨੁਮਾਨ ਲਾ ਕੇ ਦਿੱਤਾ ਕਿ ਸਾਡਾ ਪੰਜਾਹ ਹਜ਼ਾਰ ਮਾਫ ਕਰਨਾ ਪੰਜ ਹਜ਼ਾਰ ਤਰਤਾਲੀ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਜਿਹੜਾ ਉਹ ਹੋਇਆ, ਜਿਹਦੇ ਵਿੱਚ ਪੇਂਡੂ ਸੜਕਾਂ ਤੇ ਭਾਈ ਜਿਹੜਾ ਭਾਈਚਾਰਕ ਜਾਇਦਾਦਾਂ ਤੇ ਸੈਨੀਟੇਸ਼ਨ ਜਿਹੜੇ ਬੁਨਿਆਦੀ ਢਾਂਚੇ ਨੂੰ ਨੁਕਸਾਨ ਹੋਇਆ। ਉਧਰ ਪੀ ਡਬਲਯੂ ਡੀ ਨੇ ਕਿਹਾ ਕਿ ਸੜਕ ਪੁਲਾਂ ਦੀ ਮੁਰੰਮਤ ਦੇ ਲਈ ਉੱਨੀ ਸੌ ਸੱਤਰ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਅਨੁਮਾਨ ਲਾਇਆ, ਜਦੋਂ ਕਿ ਜਲ ਸਰੋਤ ਤੇ ਸਤਲੁਜ ਤੇ ਬਿਆਸ ਦਰਿਆਵਾਂ ਦੇ ਸਿੰਚਾਈ ਨਹਿਰਾਂ ਦੇ ਬੰਨਾਂ ਵਿੱਚ ਪਾੜ ਕਾਰਨ ਪੰਦਰਾਂ ਸੌ ਵੀਹ ਕਰੋੜ ਰੁਪਏ ਦੇ ਨੁਕਸਾਨ ਦਾ ਅਨੁਮਾਨ ਜਿਹੜਾ ਉਹ ਲਗਾਇਆ ਗਿਆ। ਸਿਰਫ ਪੰਜ ਏਕੜ ਵਿੱਚ ਖੜੀਆਂ ਫਸਲਾਂ ਦੇ ਨੁਕਸਾਨ ਦਾ ਅੰਦਾਜ਼ਾ ਜਿਹੜਾ ਅਠਾਰਾਂ ਸੌ ਅਠਵੰਜਾ ਕਰੋੜ ਰੁਪਏ ਜਿਹੜਾ ਉਹ ਬਣਾਇਆ ਗਿਆ। ਪੰਜਾਬ ਮੰਡੀ ਬੋਰਡ ਅਤੇ ਮੰਡੀਆਂ ਨੂੰ ਨਵੀਨੀਕਰਨ ਦੇ ਲਈ ਜਿਹੜਾ ਸੜਕਾਂ ਦੇ ਲਈ ਉਹ ਇੱਕ ਹਜ਼ਾਰ ਬਾਈ ਕਰੋੜ ਰੁਪਏ ਦਾ ਜਿਹੜਾ ਬਣਾਇਆ ਗਿਆ, ਯਾਨੀ ਕਿਤੇ ਸੱਤ ਸੌ ਅੱਸੀ ਪੰਜ ਸੌ ਬਿਆਲੀ ਕਰੋੜ ਰੁਪਏ ਵੱਖ-ਵੱਖ ਇੱਦਾਂ ਬਣਾਏ ਆ, ਪਰ ਤੇਰਾਂ ਸੌ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦਾ ਵੀ ਅਨੁਮਾਨ ਜਿਹੜਾ ਇਹਨਾਂ ਨੇ ਕਿਹਾ ਸੀਗਾ ਉਹ ਵੀ ਜਿਹੜਾ ਉਹ ਹਾਲੇ ਕੇਂਦਰ ਸਰਕਾਰ ਨੂੰ ਬਣਾ ਕੇ ਦਿੱਤਾ ਨਹੀਂ ਗਿਆ। ਤਾਂ ਇੰਨੀ ਕੁ ਸੀਰੀਅਸ ਹੈ ਪੰਜਾਬ ਦੇ ਪ੍ਰਤੀ, ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਪ੍ਰਤੀ।
ਆਪ ਤਾਂ ਕੁਝ ਦੇਣਾ ਹੀ ਕੀ ਹੈ, ਜਿਹੜਾ ਕੇਂਦਰ ਨੇ ਦੇਣਾ ਉਹ ਵੀ ਤੁਹਾਨੂੰ ਮੰਗਣਾ ਜਿਹੜਾ ਉਹ ਆਉਂਦਾ ਨਹੀਂਗਾ, ਤੇ ਫਿਰ ਆਪ ਤੁਸੀਂ ਦੇਣਾ ਨਹੀਂ, ਕੇਂਦਰ ਤੋਂ ਹਲੇ ਮੰਗਿਆ ਨਹੀਂ ਤੇ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਆ ਕਿ ਤੁਸੀਂ ਸਾਨੂੰ ਦਿਓ। ਉਹ ਵੀ ਤੁਸੀਂ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਨਹੀਂ ਲੈ ਰਹੇ, ਉਹ ਵੀ ਇੱਕ ਵੱਖਰਾ ਜਿਹੜਾ ਫੰਡ, ਇੱਕ ਵੱਖਰਾ ਜਿਹੜਾ ਅਕਾਊਂਟ ਬਣਾ ਕੇ ਤੁਸੀਂ ਲੈ ਰਹੇ ਹੋ। ਸੋ ਕੀ ਤੁਹਾਡੇ ਤੇ ਜਿਹੜੇ ਲੋਕ ਜਿਹੜਾ ਉਹ ਕਰਨਗੇ ਭਰੋਸਾ ਤੇ ਕੀ ਤੁਹਾਡੇ ਬਾਰੇ ਲੋਕ ਗੱਲ ਕਰਨਗੇ ਕਿ ਭਾਈ ਪੰਜਾਬ ਸਰਕਾਰ ਸਾਡੇ ਨਾਲ ਖੜੀ ਹੈ, ਕੀ ਤੁਹਾਡੇ ਤੋਂ ਜਿਹੜੀ ਆ ਆਸ ਰੱਖੀ ਜਾ ਰਹੀ ਹੈ ਜਾ ਸਕਦੀ ਆ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਹਾਲੇ ਤੱਕ ਫਾਈਨਲ ਮੈਮੋਰੰਡਮ ਜਿਹੜਾ ਉਹ ਨਹੀਂ ਦਿੱਤਾ ਗਿਆ। ਹਾਲੇ ਅੱਜ ਮੀਟਿੰਗ ਹੋਣੀ ਹੈ, ਕਦੋਂ ਇਹ ਦੇਣਗੇ, ਕਦੋਂ ਮੁਆਵਜ਼ਾ ਆਊਗਾ, ਕਦੋਂ ਕਿਸਾਨ ਜਿਹੜੀ ਆ ਉਹ ਆਪਦੇ ਜਿਹੜੇ ਘਾਟੇ ਦੀ ਭਰਪਾਈ ਕਰਨਗੇ ਤੇ ਕਦੋਂ ਅਗਲੀ ਫਸਲ ਦੀ ਜਿਹੜੀ ਆ ਉਹ ਤਿਆਰੀ ਕਰਨਗੇ। ਸੋ ਸ਼ਰਮ ਵਾਲੀ ਗੱਲ ਹੈ ਪੰਜਾਬ ਸਰਕਾਰ ਨੂੰ ਕਿ ਇਸ ਤਰੀਕੇ ਦੇ ਨਾਲ ਕਿਸਾਨਾਂ ਦਾ ਜਿਹੜਾ ਉਹ ਉਹ ਮਜ਼ਾਕ ਜਿਹੜੀ ਆ ਉਹ ਉਡਾ ਰਹੀ ਹੈਗੀ ਹੈ। ਸੋ ਪਠਾਨ ਮਾਜਰਾ ਵਾਲੀ ਆਪਾਂ ਖਬਰ ਤੇ ਆ ਜਾਂਦੇ ਹਾਂ। ਪਠਾਨ ਮਾਜਰਾ ਵਾਲੀ ਵੀ ਖਬਰ ਜਿਹੜੀ ਉਹ ਬੜੀ ਅਹਿਮ ਹੈਗੀ ਹੈ। ਪਠਾਨ ਮਾਜਰਾ ਫਰਾਰ ਨੇ, ਉਹਨਾਂ ਦੇ ਉੱਪਰ ਕਈ ਤਰੀਕੇ ਦੇ ਪਰਚੇ ਜਿਹੜੇ ਕਹਿੰਦੇ ਦਰਜ ਕੀਤੇ ਗਏ ਆ ਔਰ ਰੇਪ ਵਾਲਾ ਮਸਲਾ ਆਪਣੇ ਸਭ ਦੇ ਸਾਹਮਣੇ ਆ ਔਰ ਇੱਕ ਫਾਇਰਿੰਗ ਵਾਲਾ ਕੇਸ, ਨਾਜਾਇਜ਼ ਅਸਲੇ ਵਾਲਾ ਜਿਹੜਾ ਕੇਸ, ਉਹ ਇੱਕ ਵੱਖਰਾ ਕੇਸ ਜਦੋਂ ਫਰਾਰ ਹੁੰਦੇ ਆ ਪਠਾਨ ਮਾਜਰਾ ਕਰਨਾਲ ਤੋਂ, ਉਦੋਂ ਦਾ ਇੱਕ ਬਣਾਇਆ ਗਿਆ। ਔਰ ਇਹ ਐਫ ਆਈ ਆਰਾਂ ਜਿਹੜੀਆਂ ਐਫ ਆਈ ਆਰਜ਼ ਸਾਡੇ ਸਾਹਮਣੇ ਆਈਆਂ ਸੀ ਔਰ ਪਠਾਨ ਮਾਜਰਾ ਜਿਹੜੇ ਉਹ ਦੌੜੇ, ਉਹ ਆਪਾਂ ਨੂੰ ਸਭ ਨੂੰ ਪਤਾ ਹੀ ਹੈਗਾ, ਕਈ ਦਿਨਾਂ ਦੀ ਫਰਾਰੀ ਤੇ ਉਹ ਚੱਲ ਰਹੇ ਹੈਗੇ ਆ। ਹੁਣ ਕੋਰਟ ਦੇ ਵਿੱਚ ਉਹਨਾਂ ਦੀ ਪਤਨੀ ਦੇ ਵੱਲੋਂ ਐਪਲੀਕੇਸ਼ਨ ਪਾਈ ਗਈ ਸੀ, ਇੱਕ ਤਾਂ ਸਿਕਿਉਰਿਟੀ ਨੂੰ ਲੈ ਕੇ, ਕਿਉਂਕਿ ਸਿਕਿਉਰਿਟੀ ਸਾਰੀ ਹਟਾ ਲਈ ਗਈ ਸੀਗੀ, ਇੱਕ ਤਾਂ ਸਿਕਿਉਰਿਟੀ ਨੂੰ ਲੈ ਕੇ, ਦੂਜਾ ਇਹ ਪਤਾ ਕਰਨਾ ਸੀ, ਉਹ ਕਹਿੰਦੇ ਕਿ ਪਠਾਨ ਮਾਜਰਾ ਤੇ ਉਹਨਾਂ ਦੇ ਪਰਿਵਾਰ ਦੇ ਉੱਪਰ ਕਿੰਨੀਆਂ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ, ਇਹਦੇ ਬਾਰੇ ਜਿਹੜੀ ਆ ਸਾਨੂੰ ਜਾਣਕਾਰੀ ਦਿੱਤੀ ਜਾਵੇ। ਸੋ ਕੋਰਟ ਦੇ ਵਿੱਚ ਹੁਣ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਪਠਾਨ ਮਾਜਰਾ ਦੀ ਪਤਨੀ ਦੇ ਖਿਲਾਫ ਤਾਂ ਜਿਹੜੀ ਹੈ ਉਹ ਕੋਈ ਵੀ ਐਫ ਆਈ ਆਰ ਨਹੀਂ ਹੈ, ਇਹ ਗੱਲ ਜਿਹੜੀ ਉਹ ਕਹੀ ਗਈ ਹੈ। ਔਰ ਸਿਰਫ ਪਤਨੀ ਦੇ ਬਾਰੇ ਇਹ ਜਾਣਕਾਰੀ ਦੱਸੀ ਗਈ ਹੈ, ਪਠਾਨ ਮਾਜਰਾ ਦੇ ਬਾਰੇ ਹਲੇ ਜਾਣਕਾਰੀ ਜਿਹੜੀ ਆ ਉਹ ਦਿੱਤੀ ਨਹੀਂ ਗਈ। ਔਰ ਹਾਈ ਕੋਰਟ ਨੇ ਕਹਿੰਦੇ ਪੰਜਾਬ ਸਰਕਾਰ ਤੋਂ ਜਵਾਬ ਵੀ ਮੰਗਿਆ ਔਰ ਸਤਾਰਾਂ ਅਕਤੂਬਰ ਤੱਕ ਦਾ ਸਮਾਂ ਜਿਹੜਾ ਉਹ ਦੱਸਿਆ। ਔਰ ਇੱਥੇ ਹੈਰਾਨੀ ਦੀ ਗੱਲ ਇਹ ਹੈ, ਆਪਾਂ ਸਭ ਨੇ ਪਠਾਨ ਮਾਜਰਾ ਦੀ ਪਤਨੀ ਦੀਆਂ ਵੀਡੀਓਜ਼ ਦੇਖੀਆਂ ਨੇ। ਆਪਾਂ ਇਹ ਗੱਲ ਨਹੀਂ ਕਹਿੰਦੇ ਕਿ ਪਠਾਨ ਮਾਜਰਾ ਕੋਈ ਦੁੱਧ ਧੋਤਾ ਹੋਊਗਾ। ਪਠਾਨ ਮਾਜਰੇ ਦੇ ਉੱਪਰ ਕਿਹੜੀ ਕਾਰਵਾਈ ਹੋਈ ਹੈ ਉਹ ਕਾਨੂੰਨ ਨੇ ਦੇਖਣਾ ਹੈ, ਗਲਤ ਹੋਈ ਹੈ ਸਹੀ ਹੋਈ ਹੈ ਉਹ ਅਦਾਲਤ ਨੇ ਤੈਅ ਕਰ ਲੈਣਾ। ਪਰ ਜੇ ਤੁਸੀਂ ਕੋਰਟ ਦੇ ਵਿੱਚ ਇਹ ਗੱਲ ਕਹਿ ਰਹੀ ਹੈ ਪੰਜਾਬ ਦੀ ਪੁਲਿਸ ਜਾ ਕੇ ਕਿ ਪਠਾਨ ਮਾਜਰਾ ਜਿਹੜੀ ਉਹਦੀ ਪਤਨੀ ਦੇ ਉੱਪਰ ਕੋਈ ਵੀ ਐਫ ਆਈ ਆਰ ਦਰਜ ਜਿਹੜੀ ਉਹ ਨਹੀਂ ਹੈ, ਤਾਂ ਫਿਰ ਪਠਾਨ ਮਾਜਰਾ ਦੀ ਪਤਨੀ ਨੂੰ ਨਜ਼ਰਬੰਦ ਕਿਉਂ ਕੀਤਾ ਹੋਇਆ ਹੈ? ਪਠਾਨ ਮਾਜਰਾ ਦੀ ਪਤਨੀ ਦੇ ਉੱਪਰ ਮਾਨਸਿਕ ਤਸ਼ੱਦਦ ਕਿਉਂ ਕੀਤਾ ਜਾ ਰਿਹਾ ਹੈ? ਪਠਾਨ ਮਾਜਰਾ ਦੀ ਪਤਨੀ ਨੂੰ ਇਲਾਜ ਖੁਣੋਂ ਜਿਹੜਾ ਉਹ ਵਾਂਝਾ ਕਿਉਂ ਰੱਖਿਆ ਗਿਆ, ਕਿਉਂ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਪ੍ਰਤਾੜਿਤ ਜਿਹੜਾ ਉਹ ਕੀਤਾ ਗਿਆ? ਇਹ ਗੱਲ ਦਾ ਜਵਾਬ ਜਿਹੜਾ ਸਰਕਾਰ ਨੂੰ ਦੇਣਾ ਚਾਹੀਦਾ ਕਿ ਆਖਰ ਜੇ ਐਫ ਆਈ ਆਰ ਪਠਾਣਮਾਜਰਾ ਦੇ ਉੱਪਰ ਹੋਈ ਹੈ, ਪਠਾਣਮਾਜਰਾ ਫਰਾਰ ਨੇ, ਤੁਸੀਂ ਉਹਨਾਂ ਨੂੰ ਫੜੋ, ਸਗੋਂ ਦੀ ਤੁਸੀਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀਆਂ ਪਰਿਵਾਰ ਦੀ ਲੇਡੀਜ਼ ਨੂੰ ਕਿਉਂ ਤੰਗ ਕਰ ਰਹੇ ਹੋ? ਇਹਦੇ ਤੇ ਸਵਾਲ ਉੱਠ ਰਹੇ ਨੇ। ਔਰ ਫਿਰ ਮੈਂ ਅਸੀਂ ਇਹ ਗੱਲ ਕਹਿ ਰਿਹਾ, ਸਿਰਫ ਗੱਲ ਪਠਾਣਮਾਜਰਾ ਦੀ ਨਹੀਂ ਹੈ, ਗੱਲ ਆਮ ਲੋਕਾਂ ਦੀ ਵੀ ਹੈ। ਤੁਸੀਂ ਜਦੋਂ ਜਦੋਂ ਆਮ ਲੋਕਾਂ ਦੇ ਉੱਪਰ ਐਫ ਆਈ ਆਰ ਦਰਜ ਜਿਹੜੀ ਉਹ ਕਰ ਦਿੰਦੇ ਹੋ, ਤਾਂ ਫਿਰ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਥਾਣੇ ਚੱਕ ਕੇ ਲਿਆਉਂਦੇ ਹੋ, ਬਦਸਲੂਕੀ ਕਰਦੇ ਹੋ। ਸੋ ਮੈਨੂੰ ਲੱਗਦਾ ਕਿ ਇਹ ਕਾਨੂੰਨ ਦੇ ਵਿੱਚ ਬਿਲਕੁਲ ਕਾਨੂੰਨ ਦੀਆਂ ਧੱਜੀਆਂ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ। ਪਠਾਣਮਾਜਰਾ ਦੀ ਜੇ ਪਤਨੀ ਦੇ ਉੱਪਰ ਐਫ ਆਈ ਆਰ ਦਰਜ ਨਹੀਂ, ਤਾਂ ਫਿਰ ਉਹਨੂੰ ਨਜ਼ਰਬੰਦ ਕਿਉਂ ਕੀਤਾ ਗਿਆ? ਕਿਉਂ ਉਹਨਾਂ ਨੂੰ ਇਲਾਜ ਖੁਣੋਂ ਜਿਹੜਾ ਉਦੋਂ ਵਾਂਝਾ ਰੱਖਿਆ ਗਿਆ? ਕਿਉਂ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਸਤਾਇਆ ਜਾ ਰਿਹਾ? ਇਹ ਜਿਹੜੀ ਆ ਗੱਲ ਮੈਨੂੰ ਲੱਗਦਾ ਕਿ ਬਹੁਤ ਗਲਤ ਹੈ। ਔਰ ਆਪਣੇ ਹੀ ਐਮਐਲਏ ਦੇ ਪਰਿਵਾਰ ਦੇ ਨਾਲ ਜਿਹੜੀ ਸਰਕਾਰ ਇਸ ਤਰੀਕੇ ਦੇ ਨਾਲ ਕਰ ਸਕਦੀ ਹੈ, ਤਾਂ ਫਿਰ ਆਮ ਲੋਕਾਂ ਦਾ, ਸਰਕਾਰ ਤੇ ਆਮ ਸਵਾਲ ਚੱਕਣ ਵਾਲੇ ਪੱਤਰਕਾਰਾਂ ਦਾ, ਹੋਰ ਪਾਰਟੀ ਦੇ ਲੀਡਰਾਂ ਦਾ, ਜਾਂ ਕਹਿ ਲਓ ਕਿ ਹੋਰ ਆਰਟੀਆਈ ਐਕਟਿਵਿਸਟਾਂ ਦਾ ਇਹ ਕੀ ਹਾਲ ਕਰਨ ਬਾਰੇ ਜਿਹੜਾ ਉਹ ਸੋਚ ਰਹੇ ਹੋਣਗੇ, ਇਹ ਤੋਂ ਤੁਸੀਂ ਆਪ ਖੁਦ ਅੰਦਾਜ਼ਾ ਜਿਹੜਾ ਉਹ ਲਾ ਸਕਦੇ ਹੋ। ਸੋ ਹੈਰਾਨੀ ਦੀ ਗੱਲ ਇਹ ਹੈ ਕਿ ਜੇ ਆਪਣੇ ਐਮਐਲਏ ਦੇ ਪਰਿਵਾਰ ਦੇ ਨਾਲ ਧੱਕੇਸ਼ਾਹੀ ਗਲਤ ਤਰੀਕੇ ਦੇ ਨਾਲ ਕਰਵਾਈ ਜਾ ਰਹੀ ਹੈ, ਤਾਂ ਫਿਰ ਆਮ ਲੋਕਾਂ ਦਾ ਜਿਹੜਾ ਉਹ ਕੀ ਹਾਲ ਹੋਊਗਾ। ਹੁਣ ਪਠਾਣਮਾਜਰਾ ਦੇ ਖਿਲਾਫ ਕਿੰਨੀਆਂ ਹੋਰ ਐਫ ਆਈ ਆਰਜ਼ ਦਰਜ ਨੇ, ਇਹ ਕਿਉਂ ਪੁੱਛਿਆ ਜਾ ਰਿਹਾ? ਕਿਉਂਕਿ ਪਠਾਣਮਾਜਰਾ ਦੀ ਬੇਲ ਲੱਗੀ ਹੋਈ ਹੈ, ਹੁੰਦੀ ਨਹੀਂ ਹੁੰਦੀ ਉਹ ਇੱਕ ਵੱਖਰੀ ਚੀਜ਼ ਹੈਗੀ ਹੈ। ਤੇ ਆਪਾਂ ਪਹਿਲਾਂ ਵੀ ਦੇਖਿਆ, ਚਾਹੇ ਉਹ ਆਪਾਂ ਰਮਨ ਅਰੋੜਾ ਵਾਲੇ ਮਸਲੇ ਦੇ ਵਿੱਚ ਦੇਖਿਆ, ਚਾਹੇ ਆਪਾਂ ਜਿਹੜੇ ਸੁਖਪਾਲ ਸਿੰਘ ਖਹਿਰਾ ਵਾਲੇ ਮਸਲੇ 'ਚ ਦੇਖਿਆ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਜਦੋਂ ਉਹਨਾਂ ਨੂੰ ਜ਼ਮਾਨਤ ਮਿਲੀ ਤਾਂ ਉਹਨਾਂ ਦੇ ਖਿਲਾਫ ਹੋਰ ਐਫ ਆਈ ਆਰਸ ਜਿਹੜੀਆਂ ਦਰਜ ਸੀ ਤਾਂ ਉਹਦੇ ਵਿੱਚ ਗ੍ਰਿਫਤਾਰੀ ਜਿਹੜੀਆਂ ਪਾ ਲਈ। ਯਾਨੀ ਕਿ ਇਹ ਸੀ ਕੋਸ਼ਿਸ਼ ਕਿ ਉਹਨਾਂ ਨੂੰ ਹੋਰ ਹਲੇ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਬਾਹਰ ਨਾ ਆਉਣ ਦਿੱਤਾ ਜਾਵੇ। ਇਹੀ ਖਦਸ਼ਾ ਹੁਣ ਪਠਾਣਮਾਜਰਾ ਦੇ ਪਰਿਵਾਰ ਨੂੰ ਆ ਕਿ ਭਾਈ ਇੱਕਦਮ ਇਹ ਨਾ ਹੋਵੇ ਕਿ ਸਾਨੂੰ ਇਸ ਕੇਸ ਦੇ ਵਿੱਚ ਕੋਰਟ ਦੇ ਵੱਲੋਂ ਰਾਹਤ ਦੇ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਫਿਰ ਪਠਾਣਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਸੋ ਇਸ ਕਰਕੇ ਪਰਿਵਾਰ ਨੇ ਇਹ ਜਾਣਕਾਰੀ ਮੰਗੀ ਸੀ ਪਠਾਣਮਾਜਰਾ ਦੇ ਖਿਲਾਫ, ਉਹਨਾਂ ਨੂੰ ਖਦਸ਼ਾ ਸੀਗਾ ਕਿ ਹੋਰ ਵੀ ਐਫ ਆਈ ਆਰਜ਼ ਜਿਹੜੀਆਂ ਉਹ ਹਿਡਨ ਐਫ ਆਈ ਆਰਜ਼ ਜਿਹੜੀਆਂ ਹੋ ਸਕਦੀਆਂ ਪਠਾਣਮਾਜਰਾ ਦੇ ਖਿਲਾਫ, ਸੋ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ। ਪਰ ਗੋਲਮੋਲ ਜਵਾਬ ਸਰਕਾਰ ਨੇ ਦਿੱਤਾ ਕਿ ਪਠਾਣਮਾਜਰਾ ਦੇ ਬਾਰੇ ਕੋਈ ਜਵਾਬ ਨਹੀਂ ਦਿੱਤਾ ਤੇ ਇਹ ਕਹਿ ਦਿੱਤਾ ਕਿ ਪਠਾਣਮਾਜਰਾ ਦੀ ਪਤਨੀ ਦੇ ਖਿਲਾਫ ਜੀ ਕੋਈ ਐਫ ਆਈ ਆਰ ਦਰਜ ਨਹੀਂ ਹੈ। ਸੋ ਪਠਾਣਮਾਜਰਾ ਦੇ ਉੱਪਰ ਐਫ ਆਈ ਆਰ ਦਰਜ ਹੈ ਜਾਂ ਨਹੀਂ ਹੈ, ਉਹ ਸਰਕਾਰ ਨੂੰ ਸਮਾਂ ਦਿੱਤਾ ਗਿਆ ਕਿ ਸਤਾਰਾਂ ਤਰੀਕ ਤੱਕ ਤੁਸੀਂ ਜਿਹੜਾ ਉਹ ਜਵਾਬ ਦੇਣਾ ਹੈਗਾ ਔਰ ਉਸ ਤੋਂ ਬਾਅਦ ਜਿਹੜੀ ਆ ਉਹ ਅਗਲੀ ਸੁਣਵਾਈ ਹੋਊਗੀ। ਤਾਂ ਬਹੁਤ ਅਹਿਮ ਜਿਹੜੀ ਇਹ ਖਬਰ ਸੀ ਸਰਕਾਰ ਦੇ ਜੇ ਪੱਖ ਤੋਂ ਆਪਾਂ ਦੇਖੀਏ ਤਾਂ। ਉਧਰ ਜੇ ਆਪਾਂ ਗੱਲ ਕਰ ਲਈਏ, ਅਰਵਿੰਦ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਨੇ। ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ Bhagwant Maan ਦੇ ਨਾਲ ਜਾ ਜਾ ਕੇ ਥਾਈਂ ਥਾਈਂ ਉਦਘਾਟਨ ਜਿਹੜੇ ਉਹ ਲਗਾਤਾਰ ਕਰ ਰਹੇ ਹੈਗੇ ਆ ਔਰ ਇਹ ਉਦਘਾਟਨ ਲਗਾਤਾਰ ਜਿਹੜੇ ਕੀਤੇ ਜਾ ਰਹੇ ਆ, ਇਹ ਸਾਬਤ ਕਰਦਾ ਹੈ ਕਿ ਇਹ ਕਾਫੀ ਸਮੇਂ ਤੋਂ ਜਿਹੜੇ ਪ੍ਰੋਜੈਕਟ ਤਿਆਰੀ ਚੱਲ ਰਹੀ ਸੀਗੀ ਔਰ ਇਹਨਾਂ ਪ੍ਰੋਜੈਕਟਾਂ ਦੇ ਉਦਘਾਟਨ ਦੇ ਲਈ ਸਪੈਸ਼ਲ ਤੌਰ ਤੇ ਅਰਵਿੰਦ ਕੇਜਰੀਵਾਲ ਇੱਥੇ ਪਹੁੰਚੇ ਆ ਔਰ ਇੱਕ ਤਰੀਕੇ ਦੇ ਨਾਲ ਸੁਪਰ ਸੀਐਮ ਦੇ ਤੌਰ ਦੇ ਉੱਪਰ ਪੰਜਾਬ ਦੇ ਅੰਦਰ ਇਹ ਵਿਚਰ ਰਹੇ ਹੈਗੇ ਆ। ਸਿਰਫ ਇਹੀ ਨਹੀਂ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਵੈਭਵ ਕੁਮਾਰ, ਉਸ ਤੋਂ ਪਹਿਲਾਂ ਰਾਘਵ ਚੱਢਾ, ਸੰਦੀਪ ਪਾਠਕ, ਹੋਰ ਬਹੁਤ ਸਾਰੇ ਨਾਮ ਜਿਹੜੇ ਉਹ ਆਪਾਂ ਕਈ ਤਰੀਕੇ ਦੇ ਦੇਖਦੇ ਰਹੇ ਹਾਂ। ਹੁਣ ਦਰਸ਼ਕ ਸੋਚਦੇ ਹੋਣਗੇ ਕਿ ਇਹਦੇ ਵਿੱਚ ਨਵੀਂ ਗੱਲ ਕੀ ਹੈ। ਤੁਸੀਂ ਇਹ ਅਕਸਰ ਗੱਲ ਕਰਦੇ ਹੋ, ਆਮ ਹੀ ਲੋਕ ਜਿਹੜੀ ਇਹ ਅਕਸਰ ਗੱਲ ਕਰਦੇ ਆ, ਇਹਦੇ ਵਿੱਚ ਨਵੀਂ ਗੱਲ ਤੁਸੀਂ ਕੀ ਦੱਸ ਰਹੇ ਹੋ? ਹੁਣ ਇਹਦੇ ਵਿੱਚ ਨਵੀਂ ਗੱਲ ਇਹ ਹੈ ਕਿ ਜਿਹੜੇ ਅਰਵਿੰਦ ਕੇਜਰੀਵਾਲ ਅੱਜ ਪੰਜਾਬ ਦੇ ਹਾਲਾਤ ਸੁਧਰਨ ਤੋਂ ਬਾਅਦ, ਹਾਲਾਤ ਸੁਧਰਨ ਤੋਂ ਭਾਵ ਕੋਈ ਵਿੱਤੀ ਤੌਰ ਤੇ ਨਹੀਂ ਜਾਂ ਸਰਕਾਰ ਦੇ ਤੌਰ ਤੇ ਨਹੀਂ, ਹਾਲਾਤ ਸੁਧਰਨ ਤੋਂ ਭਾਵ ਕਿ ਪਿਛਲਾ ਇੱਕ ਡੇਢ ਮਹੀਨਾ ਜਿਹੜਾ ਸਾਡੀ ਪੰਜਾਬ ਦੀ ਜਨਤਾ ਨੇ ਬਹੁਤ ਮਾੜਾ ਹੰਢਾਇਆ ਹੜ੍ਹਾਂ ਦੇ ਕਾਰਨ, ਜਦੋਂ ਘਰਾਂ ਘਰਾਂ ਦੇ ਵਿੱਚ ਪਾਣੀ ਸੀ, ਘਰ ਡਿੱਗ ਗਏ, ਪਸ਼ੂ ਰੁੜ ਗਏ, ਖੇਤ ਰੁੜ ਗਏ, ਫਸਲਾਂ ਰੁੜ ਗਈਆਂ, ਹਰ ਤਰੀਕੇ ਦਾ ਨੁਕਸਾਨ ਜਿਹੜਾ ਪੰਜਾਬ ਦੀ ਜਨਤਾ ਨੇ ਜਿਹੜਾ ਉਹ ਝੱਲਿਆ, ਪੰਜਾਬ ਦੇ ਲੋਕਾਂ ਨੇ ਝੱਲਿਆ। ਉਦੋਂ ਜਦੋਂ ਇੱਕ ਯੋਗ ਅਗਵਾਈ ਕਰਨ ਵਾਲੇ ਬੰਦਿਆਂ ਦੀ ਲੋੜ ਸੀ ਤਾਂ ਪੰਜਾਬ ਦੇ ਗਾਇਕ ਅੱਗੇ ਆਏ, ਪੰਜਾਬ ਦੀਆਂ ਐਨ ਜੀ ਓਜ਼ ਅੱਗੇ ਆਈਆਂ, ਪੰਜਾਬ ਦੀਆਂ ਵੱਖ-ਵੱਖ ਸੰਸਥਾਵਾਂ, ਪੰਜਾਬੀ ਖੁਦ ਅੱਗੇ ਆਏ। ਉਦੋਂ ਹੀ ਨਹੀਂ ਆਏ, ਹੁਣ ਵੀ ਜਿਹੜੀਆਂ ਉਹ ਜ਼ਮੀਨਾਂ ਪੱਧਰ ਕਰਨ ਪੰਜਾਬੀ ਇੱਕ ਦੂਜੇ ਦਾ ਸਾਥ ਦੇਣ ਦੇ ਲਈ ਲੱਗੇ ਹੋਏ ਆ। ਉਦੋਂ ਅਰਵਿੰਦ ਕੇਜਰੀਵਾਲ ਜਿਹੜੇ ਉਹ ਗਾਇਬ ਸੀ ਇੱਥੋਂ ਪੰਜਾਬ ਦੇ ਵਿੱਚੋਂ। ਔਰ ਜਦੋਂ ਸਵਾਲ ਉੱਠੇ ਕਿ ਜਿਹੜੇ ਪੰਜਾਬ ਦੇ ਅੰਦਰ ਦਿੱਲੀ ਲੌਬੀ ਲਗਾਤਾਰ ਕੁਰਬਲ ਕੁਰਬਲ ਕਰਦੀ ਫਿਰਦੀ ਹੈ ਪੰਜਾਬ ਦੀ ਮਲਾਈ ਛਕਣ ਨੂੰ, ਉਹ ਹੁਣ ਹੜ੍ਹਾਂ ਦੇ ਵਿੱਚ ਕਿੱਥੇ ਹੈ? ਜਦੋਂ ਸਵਾਲ ਉੱਠੇ ਤਾਂ ਕੁਝ ਦਿਨਾਂ ਬਾਅਦ ਸ਼ਰਮੋ ਸ਼ਰਮੀ ਰਾਘਵ ਚੱਢਾ ਫੋਟੋਆਂ ਖਿਚਾ ਕੇ ਟਰਾਲੀ ਤੇ ਟਰੈਕਟਰ ਤੇ ਬਹਿ ਬੂ ਕੇ ਚਲੇ ਗਏ। ਫਿਰ ਮਨੀਸ਼ ਸਿਸੋਦੀਆ ਸਾਨੂੰ ਫੋਟੋਆਂ ਫੋਟੋਆਂ ਖਿਚਾਉਂਦੇ ਦਿਖੇ, ਪਰ ਅਰਵਿੰਦ ਕੇਜਰੀਵਾਲ ਤਾਂ ਫੋਟੋ ਖਿਚਾਉਂਦੇ ਵੀ ਸਾਨੂੰ ਜਿਹੜੇ ਉਹ ਦਿਖੇ ਨਹੀਂ। ਸੋ ਹੁਣ ਪੰਜਾਬ ਦੇ ਹਾਲਾਤ ਸੁਧਰੇ ਆ, ਹੁਣ ਅਰਵਿੰਦ ਕੇਜਰੀਵਾਲ ਪਹੁੰਚ ਗਏ ਆ ਔਰ ਅਰਵਿੰਦ ਕੇਜਰੀਵਾਲ ਇੱਥੇ ਪਹੁੰਚ ਕੇ ਲਗਾਤਾਰ ਪੰਜਾਬ ਦੇ ਪ੍ਰੋਜੈਕਟਾਂ ਦਾ ਉਦਘਾਟਨ ਕਰ ਰਹੇ ਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਆਏ ਫਿਰ ਰਹੇ ਆ, ਜਿਵੇਂ ਕੋਈ ਆਮ ਮਾਮੂਲੀ ਕਲਰਕ ਜਿਹੜਾ ਉਹ ਫਿਰ ਰਿਹਾ ਹੋਵੇ ਕਿਸੇ ਵੱਡੇ ਅਧਿਕਾਰੀ ਦੇ ਨਾਲ, ਕੋਈ ਸੈਕਟਰੀ ਜਾਂ ਕਹਿ ਲਓ ਕਿ ਕੋਈ ਜਿਹੜਾ ਉਹ ਪੀਏਸ਼ੀਏ ਜਿਹੜਾ ਉਹ ਫਿਰਦੇ ਹੁੰਦੇ ਆ, ਉਸ ਤਰੀਕੇ ਦੇ ਨਾਲ ਕੋਈ ਬੰਦਾ ਫਿਰ ਰਿਹਾ ਹੋਵੇ, ਇਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਘੁੰਮ ਰਹੇ ਨੇ ਅਰਵਿੰਦ ਕੇਜਰੀਵਾਲ ਦੇ ਨਾਲ Bhagwant Maan. ਸੋ ਸੁਪਰ ਸੀਐਮ ਦੇ ਤੌਰ ਤੇ ਵਿਚਰ ਰਹੇ ਆ, ਅੰਦਰੋਂ ਅੰਦਰੀ ਕਾਗਜ਼ਾਂ 'ਚ ਨਹੀਂ ਮੈਂ ਕਹੂੰਗਾ, ਪਾਵਰ ਦੇ ਤੌਰ ਤੇ ਅੰਦਰੋਂ ਅੰਦਰੀ ਸੁਖਬੀਰ ਸਿੰਘ ਬਾਦਲ ਵੀ ਇਹ ਗੱਲ ਕਹਿ ਰਹੇ ਨੇ ਕਿ ਅਸਲੀ ਮੁੱਖ ਮੰਤਰੀ ਤਾਂ ਅਰਵਿੰਦ ਕੇਜਰੀਵਾਲ ਨੇ, ਮਨੀਸ਼ ਸਿਸੋਦੀਆ ਨੇ ਔਰ ਸਤਿੰਦਰ ਜੈਨ ਨੇ। ਸਿਰਫ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੇ ਮੰਤਰੀ ਤਾਂ ਸਿਰਫ ਔਰ ਸਿਰਫ ਦਰਸ਼ਨੀ ਘੋੜੇ ਨੇ। ਇਹ ਜਿਹੜੀ ਗੱਲ ਉਹਨਾਂ ਨੇ ਕਹੀ ਆ ਔਰ ਵਾਕਈ ਇਹ ਗੱਲਾਂ ਜਿਹੜੀਆਂ ਉਹ ਲੱਗ ਰਹੀਆਂ ਨੇ ਸਾਹਮਣੇ ਠੀਕ ਕਿ ਜਦੋਂ ਪੰਜਾਬ ਨੂੰ ਲੋੜ ਸੀ ਉਦੋਂ ਤਾਂ ਦਿੱਲੀ ਲੌਬੀ ਕਿਤੇ ਦਿਖੀ ਨਹੀਂ, ਹੁਣ ਜਦੋਂ ਪੰਜਾਬ ਦੇ ਵਿੱਚ ਜਿਹੜਾ ਉਹ ਆਉਣਾ, ਪੈਕੇਜ ਆਉਣਾ ਜਾਂ ਕਹਿ ਲਓ ਕਿ ਹੋਰ ਚੀਜ਼ਾਂ ਪੰਜਾਬ ਦੇ ਅੰਦਰ ਜਿਹੜੀਆਂ ਉਹ ਆਉਣੀਆਂ ਨੇ, ਉਹ ਜਿਹੜੀਆਂ ਸਾਰੀਆਂ ਚੀਜ਼ਾਂ ਪੈਕੇਜ ਤੋਂ ਪਹਿਲਾਂ ਜਾਂ ਹੋਰ ਚੀਜ਼ਾਂ ਤੋਂ ਪਹਿਲਾਂ, ਮਲਾਈ ਤੋਂ ਪਹਿਲਾਂ ਦਿੱਲੀ ਦੀ ਲੌਬੀ ਇੱਕ ਵਾਰ ਫਿਰ ਇੱਥੇ ਕੁਰਬਲ ਕੁਰਬਲ ਕਰਨ ਜਿਹੜੀ ਆ ਉਹ ਪਹੁੰਚ ਚੁੱਕੀ ਹੈ। ਔਰ ਮੈਨੂੰ ਲੱਗਦਾ ਹੈ ਕਿ ਇਸ ਦੇ ਉੱਪਰ ਜਿਹੜੀ ਸ਼ਰਮ ਆਉਣੀ ਚਾਹੀਦੀ ਹੈ ਕੁਝ ਇਹੋ ਜਿਹੇ ਲੀਡਰਾਂ ਨੂੰ ਕਿ ਸਿਰਫ ਸਿਆਸਤ ਕਰਨ ਹੀ ਪੰਜਾਬ ਦੇ ਅੰਦਰ ਜਿਹੜੇ ਲੋਕ ਪਹੁੰਚਦੇ ਆ ਜਾਂ ਮਲਾਈਆਂ ਖਾਣ ਹੀ ਪਹੁੰਚਦੇ ਆ, ਪਰ ਜਦੋਂ ਪੰਜਾਬ ਜਦੋਂ ਡਿੱਗਦਾ ਹੈ ਤਾਂ ਉਦੋਂ ਕੋਈ ਨਹੀਂ ਆਉਂਦਾ। ਹਾਲਾਂਕਿ ਪੰਜਾਬ ਦੇ ਪੰਜਾਬੀ ਹੀ ਇੱਕ ਦੂਜੇ ਦਾ ਸਹਾਰਾ ਬਣਦੇ ਆ ਤੇ ਬਣੇ ਵੀ ਹੋਏ ਆ, ਔਰ ਬਾਹਰਲੇ ਦੀ ਕਿਸੇ ਦੀ ਲੋੜ ਵੀ ਨਹੀਂ ਐਡੀ ਛੇਤੀ, ਪਰ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਆਪਦੇ ਆਪ ਨੂੰ ਇੱਥੋਂ ਦੇ ਰਾਜੇ ਦੱਸਦੇ ਹੋ। ਅਸੀਂ ਕਹਿੰਦੇ ਹੋ ਕਿ ਸਾਡੇ ਹੱਥ ਵਾਂਗਡੋਰ, ਅਸੀਂ ਐਂ ਸਵਾਰ ਦਿਆਂਗੇ, ਅਸੀਂ ਰੰਗਲਾ ਪੰਜਾਬ ਬਣਾ ਦਿਆਂਗੇ, ਤਾਂ ਜਦੋਂ ਲੋੜ ਹੁੰਦੀ ਉਦੋਂ ਤੁਸੀਂ ਲੱਭਦੇ ਨਹੀਂ, ਤੇ ਹੁਣ ਤੁਸੀਂ ਇੱਥੇ ਕੀ ਕਰਦੇ ਫਿਰਦੇ ਹੋ? ਇਸ ਚੀਜ਼ ਦਾ ਵੀ ਜਵਾਬ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪਾਰਟੀ ਨੂੰ ਜਿਹੜਾ ਉਹ ਦੇਣਾ ਚਾਹੀਦਾ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਬਹੁਤ ਅਹਿਮ ਜਿਹੜੀ ਖਬਰ ਹੈਗੀ ਹੈ, ਉਹ ਵੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕੱਲ੍ਹ ਜਥੇਬੰਦਕ ਢਾਂਚੇ ਦਾ ਐਲਾਨ ਕੀਤਾ। ਉਹਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਅਲੱਗ-ਅਲੱਗ ਜੇ ਆਪਾਂ ਗੱਲ ਕਰ ਲਈਏ ਤਾਂ ਦਿੱਤੇ ਗਏ ਸੀਗੇ ਅਹੁਦੇ ਉਹਨਾਂ ਲੋਕਾਂ ਨੂੰ, ਔਰ ਉਸ ਅਹੁਦਿਆਂ ਦੇ ਵਿੱਚ ਬਹੁਤ ਸਾਰੇ ਸਵਾਲ ਵੀ ਜਿਹੜੇ ਆ ਉਹ ਉੱਠੇ ਸੀਗੇ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਚਾਰ ਸਰਪ੍ਰਸਤ ਉਹਨਾਂ ਨੇ ਲਾਏ ਸੀਗੇ, ਬਾਬਾ ਸਰਬਜੋਤ ਸਿੰਘ ਜੀ, ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਜੀ, ਯੋਗ ਸਿੰਘ ਜਿਹੜੇ ਉਹ ਪ੍ਰੋਫੈਸਰ ਮਨਜੀਤ ਸਿੰਘ ਸਾਬਕਾ ਜਥੇਦਾਰ ਔਰ ਸਰਦਾਰ ਰਵੀਂਦਰ ਸਿੰਘ, ਇਹਨਾਂ ਨੂੰ ਸਰਪ੍ਰਸਤ ਬਣਾਇਆ ਸੀ। ਫਿਰ ਸੀਨੀਅਰ ਮੀਤ ਪ੍ਰਧਾਨ ਅੱਠ ਲਾਏ ਸੀਗੇ ਔਰ ਮੀਤ ਪ੍ਰਧਾਨ ਸੱਤ ਲਾਏ ਸੀ, ਸਕੱਤਰ ਜਨਰਲ ਗੁਰਪ੍ਰਤਾਪ ਵਡਾਲਾ ਲਗਾਏ ਸੀ, ਖਜ਼ਾਨਚੀ ਪਰਮਿੰਦਰ ਢੀਂਡਸਾ ਲਗਾਏ ਸੀ, ਜਨਰਲ ਸਕੱਤਰ ਅੱਠ ਲਗਾਏ ਗਏ ਸੀ, ਜਥੇਬੰਦਕ ਸਕੱਤਰ ਛੇ ਲਗਾਏ ਗਏ ਸੀ, ਵਪਾਰ ਵਿੰਗ ਦੇ ਵਿੱਚ ਜਿਹੜੇ ਆ ਉਹ ਦੋ ਬੰਦੇ ਲਗਾਏ ਗਏ ਸੀਗੇ ਇਹਦੇ ਵਿੱਚ। ਤਾਂ ਹੁਣ ਬਹੁਤ ਸਾਰੇ ਲੋਕਾਂ ਦੇ ਇਹਦੇ ਤੇ ਸਵਾਲ ਵੀ ਉੱਠ ਰਹੇ ਸੀਗੇ ਕਿ ਦਲਿਤ ਭਾਈਚਾਰੇ ਨੂੰ ਜਨਰਲ ਸਕੱਤਰ ਜਾਂ ਹੋਰ ਦੇ ਵਿੱਚੋਂ ਦੂਰ ਜਿਹੜਾ ਉਹ ਰੱਖਿਆ ਗਿਆ ਹੈਗਾ, ਜਿਹੜੇ ਅਹਿਮ ਅਹੁਦੇ ਸੀਗੇ ਦਲਿਤ ਭਾਈਚਾਰੇ ਤੋਂ ਦੂਰ ਇਹਦੇ ਵਿੱਚ ਰੱਖੇ ਗਏ ਆ। ਤਾਂ ਹੁਣ ਨਾਲ ਹੀ ਨਾਲ ਇੱਕ ਅਸਤੀਫਾ ਵੀ ਜਿਹੜਾ ਉਹ ਵਰਕਿੰਗ ਕਮੇਟੀ ਦੇ ਮੈਂਬਰ ਤਜਿੰਦਰਪਾਲ ਸਿੰਘ ਸੰਧੂ ਦੇ ਵੱਲੋਂ ਆ ਗਿਆ, ਔਰ ਉਹਨਾਂ ਦੀ ਨਾਰਾਜ਼ਗੀ ਕਹਿੰਦੇ ਇਹ ਹੈ ਕਿ ਉਹਨਾਂ ਦਾ ਕਾਫੀ ਵੱਡਾ, ਉਹਨਾਂ ਦੇ ਬਜ਼ੁਰਗਾਂ ਦਾ, ਕਈ ਵਾਰ ਉਹ ਐਮ ਐਲ ਏ ਰਹੇ ਆ ਔਰ ਕਾਫੀ ਵੱਡਾ ਸਿਆਸੀ ਪਿਛੋਕੜ ਜਿਹੜਾ ਉਹਨਾਂ ਦਾ ਹੈਗਾ, ਔਰ ਉਹਨਾਂ ਨੂੰ ਇਹ ਨਾਰਾਜ਼ਗੀ ਹੈ ਕਿ ਮੈਨੂੰ ਇਹ ਜਿਹੜੀ ਜਥੇਬੰਦਕ ਢਾਂਚਾ ਜਿਹੜਾ ਨਵਾਂ ਬਣਿਆ ਇਹਦੇ ਵਿੱਚ ਕੋਈ ਯੋਗ ਅਗਵਾਈ ਨਹੀਂ ਦਿੱਤੀ ਗਈ, ਸਗੋਂ ਦੀ ਸਿਰਫ ਵਰਕਿੰਗ ਕਮੇਟੀ ਦਾ ਮੈਂਬਰ ਹੀ ਜਿਹੜਾ ਉਹ ਲਗਾਇਆ ਗਿਆ। ਔਰ ਉਹਨਾਂ ਨੇ ਇਹਦੀ ਨਾਰਾਜ਼ਗੀ ਦੇ ਵਜੋਂ, ਹਾਲਾਂਕਿ ਉਹ ਢੀਂਡਸਾ ਧੜੇ ਦੇ ਮੰਨੇ ਜਾਂਦੇ ਆ, ਇਹਦੀ ਨਾਰਾਜ਼ਗੀ ਦੇ ਵਜੋਂ ਆਪਣਾ ਜਿਹੜਾ ਅਸਤੀਫਾ ਵੀ ਜਿਹੜਾ ਉਹ ਦੇ ਦਿੱਤਾ ਹੈਗਾ ਵਰਕਿੰਗ ਕਮੇਟੀ ਦੇ ਤੌਰ ਤੋਂ, ਮੈਂਬਰ ਦੇ ਤੌਰ ਤੋਂ। ਔਰ ਹੁਣ ਪਤਾ ਲੱਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਹਨਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹੈ, ਔਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮਨਾਇਆ ਜਾਊਗਾ ਔਰ ਕਿਵੇਂ ਉਹਨਾਂ ਨੂੰ ਐਡਜਸਟ ਕੀਤਾ ਜਾਊਗਾ, ਇਹ ਵੀ ਜਿਹੜੀਆਂ ਗੱਲਾਂ ਜਿਹੜੀਆਂ ਉਹ ਦੇਖਣ ਵਾਲੀਆਂ ਨੇ। ਪਰ ਇੱਕ ਤਰੀਕੇ ਦੇ ਨਾਲ ਇਹ ਜਿਹੜੇ ਲੋਕ ਕਹਿੰਦੇ ਸੀਗੇ ਅਸੀਂ ਪੰਥ ਦੀ ਖਾਤਰ ਆਏ ਹਾਂ, ਇਹ ਜਿਹੜੇ ਲੋਕ ਕਹਿੰਦੇ ਸੀ ਅਸੀਂ ਪੰਜਾਬ ਦੀ ਖਾਤਰ ਆਏ ਹਾਂ, ਉਹ ਹੁਣੇ ਹੀ ਹਾਲੇ ਤਾਂ ਭਾਈ ਨਵੀਂ ਪਾਰਟੀ ਬਣੀ ਆ, ਹਾਲੇ ਇਹ ਤਾਂ ਬਣਿਆ ਹੀ ਕੁਝ ਨਹੀਂ, ਇਹਦੇ ਪਿੱਛੇ ਹੀ ਨਵੀਂ ਪਾਰਟੀ ਦੇ ਵਿੱਚ ਹੀ ਅਹੁਦਿਆਂ ਦੇ ਪਿੱਛੇ ਜਿਹੜੇ ਉਹ ਲੜੀ ਜਾ ਰਹੇ ਆ। ਫਿਰ ਸਮਝੋਂ ਬਾਹਰ ਹੈ ਕਿ ਕਦੋਂ ਇਹ ਸਰਕਾਰ ਬਣਾਉਣਗੇ ਤੇ ਕਿਵੇਂ ਇਹ ਸਰਕਾਰ ਬਣਾਉਣਗੇ ਤੇ ਸਰਕਾਰ 'ਚ ਇਹ ਕਿਵੇਂ ਲੜਨਗੇ। ਇਹ ਵੀ ਜਿਹੜੀਆਂ ਗੱਲਾਂ ਕੌਮ ਇਹਨਾਂ ਤੋਂ ਕੀ ਆਸ ਰੱਖੀ, ਇਹ ਵੀ ਜਿਹੜੀਆਂ ਗੱਲਾਂ ਦਿਮਾਗ ਦੇ ਵਿੱਚ ਆਉਂਦੀਆਂ ਹੈਗੀਆਂ ਨੇ। ਔਰ ਇਹ ਵੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਤੇਜਿੰਦਰਪਾਲ ਜਿਹੜੇ ਸੰਧੂ ਨੇ, ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕਾਫੀ ਵੱਡਾ ਸਿਆਸਤ ਪਿਛੋਕੜ ਦੇ ਤੌਰ ਤੇ ਹੈਗਾ ਔਰ ਇਹ ਚਾਹੁੰਦੇ ਆ ਕਿ ਮੈਨੂੰ ਜਿਹੜਾ ਇੱਕ ਇੱਕ ਵਧੀਆ ਅਹੁਦਾ ਜਿਹੜਾ ਉਹ ਦਿੱਤਾ ਜਾਵੇ ਵਰਕਿੰਗ ਕਮੇਟੀ। ਹਾਲਾਂਕਿ ਵਰਕਿੰਗ ਕਮੇਟੀ ਹੀ ਅਸਲੀ ਬਾਡੀ ਇੱਕ ਤਰੀਕੇ ਨਾਲ ਹੁੰਦੀ ਹੈ, ਪਾਵਰਫੁਲ ਹੁੰਦੀ ਹੈ, ਉਹ ਪ੍ਰਧਾਨ ਨੂੰ ਲਾਹ ਵੀ ਸਕਦੀ ਹੈ, ਪ੍ਰਧਾਨ ਨੂੰ ਚੁਣ ਵੀ ਸਕਦੀ ਹੈ। ਬਾਕੀ ਜਿਹੜੀ ਉਸ ਤਰੀਕੇ ਦੀ ਬਾਡੀ ਕੋਈ ਵੀ ਜਿਹੜੀ ਉਹ ਹੁੰਦੀ ਨਹੀਂ ਹੈ। ਪਰ ਪ੍ਰੈਕਟੀਕਲ ਇਹਦੇ ਵਿੱਚ ਉਲਟ ਹੈ, ਵਰਕਿੰਗ ਕਮੇਟੀ ਵਾਲਿਆਂ ਨੂੰ ਕੁਝ ਪੁੱਛਿਆ ਨਹੀਂ ਜਾਂਦਾ, ਬਾਕੀ ਅਹੁਦੇਦਾਰ ਜਿਹੜੇ ਉਹ ਮੀਟਿੰਗ ਕਰਕੇ ਫੈਸਲੇ ਲੈ ਲੈਂਦੇ ਆ ਔਰ ਇਸੇ ਕਰਕੇ ਇਹ ਨਾਰਾਜ਼ਗੀ ਆ। ਜਦ ਕਿ ਜਿਹੜੇ ਜਿਹੜੇ ਆਪਾਂ ਕਹਿ ਲਈਏ ਇੱਕ ਪ੍ਰੋਟੋਕਾਲ ਦੇ ਮੁਤਾਬਕ ਇਹੋ ਜਿਹੀ ਹੁੰਦੀ ਹੈ ਗੱਲ ਕਿ ਵਰਕਿੰਗ ਕਮੇਟੀ ਸਭ ਤੋਂ ਪਾਵਰਫੁਲ ਹੁੰਦੀ ਹੈ, ਪਰ ਇੱਥੇ ਅੱਜ ਚਾਹੇ ਕਿਸੇ ਵੀ ਪਾਰਟੀ ਦੀ ਗੱਲ ਕਰ ਲਓ, ਵਰਕਿੰਗ ਕਮੇਟੀ ਨੂੰ ਕੋਈ ਨਹੀਂ ਪੁੱਛਦਾ ਤੇ ਬਾਕੀ ਜਿਹੜੀਆਂ ਅਹੁਦੇਦਾਰੀਆਂ ਨੇ ਉਹ ਆਪਸ ਦੇ ਵਿੱਚ ਮੀਟਿੰਗਾਂ ਮੂਟਿੰਗਾਂ ਕਰਕੇ ਸਾਰਾ ਕੁਝ ਕਰੀ ਜਾਂਦੇ ਆ। ਸੋ ਇਹਦੇ ਕਰਕੇ ਹੁਣ ਹਾਲੇ ਤਾਂ ਸ਼ੁਰੂਆਤ ਹੋਈ ਹੈ, ਹਾਲੇ ਤਾਂ ਸ਼ੁਰੂਆਤ ਹੋਣੀ ਸ਼ੁਰੂ ਹੋਈ ਹੈ ਔਰ ਹੁਣੇ ਬਗਾਵਤਾਂ ਉੱਠ ਗਈਆਂ ਨੇ ਔਰ ਜਿਵੇਂ ਜਿਵੇਂ ਇਹ ਅੱਗੇ ਚੱਲੂਗੀ ਤਾਂ ਗਿਆਨੀ ਹਰਪ੍ਰੀਤ ਸਿੰਘ ਕਿਸ ਤਰੀਕੇ ਦੇ ਨਾਲ ਇਹਨਾਂ ਖਿਲਾਰਿਆਂ ਨੂੰ ਸਾਂਭਦੇ ਆ, ਤਾਂ ਇਹ ਉਹਨਾਂ ਦੇ ਲਈ ਬਹੁਤ ਵੱਡਾ ਜਿਹੜਾ ਹੈਗਾ ਇੱਕ ਇਮਤਿਹਾਨ ਰਹਿਣ ਵਾਲਾ ਹੈ। ਔਰ ਨਾਲ ਹੀ ਨਾਲ ਇਹ ਹੈ ਕਿ ਹੁਣ ਇਸ ਬਗਾਵਤ ਨੂੰ ਕਿਵੇਂ ਗਿਆਨੀ ਹਰਪ੍ਰੀਤ ਸਾਂਭਦੇ ਆ, ਇਹ ਵੀ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਹੁਣ ਯੂ ਟਰਨ ਗਿਆਨੀ ਹਰਪ੍ਰੀਤ ਲੈਂਦੇ ਆ ਕਿ ਨਹੀਂ ਲੈਂਦੇ, ਹਾਲਾਂਕਿ ਲੈਣ ਦੀ ਰੌਂ ਦੇ ਵਿੱਚ ਉਹ ਆ ਹੀ ਗਏ ਆ ਔਰ ਪਤਾ ਲੱਗਿਆ ਕਿ ਉਹ ਮਨਾਉਣ ਦੀ ਕੋਸ਼ਿਸ਼ ਦੇ ਵਿੱਚ ਹੈ। ਠੀਕ ਹੈ ਕਿ ਭਾਈ ਤੁਹਾਨੂੰ ਕਿਸੇ ਵਧੀਆ ਜਗ੍ਹਾ ਦੇ ਉੱਪਰ ਐਡਜਸਟ ਜਿਹੜਾ ਉਹ ਕਰ ਲਿਆ ਜਾਊਗਾ। ਸਿਰਫ ਨਾਰਾਜ਼ਗੀ ਇਹਨਾਂ ਦੀ ਨਹੀਂ, ਨਾਰਾਜ਼ਗੀ ਅੰਦਰ ਅੰਦਰ ਹੋਰ ਵੀ ਪਾਰਟੀ ਦੇ ਵਿੱਚ ਕਹਿੰਦੇ ਕਿ ਹੈਗੀ ਆ। ਦੇਖਣ ਵਾਲੀ ਹੋਊਗੀ ਕਿ ਗਿਆਨੀ ਹਰਪ੍ਰੀਤ ਉਹਨੂੰ ਕਿਵੇਂ ਸਾਂਭਦੇ ਹੈਗੇ ਆ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।